ਗਰੀਬੀ ਕਿਹਨੂੰ ਕਹਿੰਦੇ ਹੈ? ਅੱਜ ਇਹ ਪੂਰੀ ਕਥਾ ਸੁਣ ਕੇ ਜਾਇਓ ਔਰ ਫਿਰ ਤੁਸੀਂ ਕਮੈਂਟ ਜ਼ਰੂਰ ਕਰਿਓ ਕਿ ਤੁਸੀਂ ਗਰੀਬ ਹੋ ਜਾਂ ਨਹੀਂ ਹੋ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਵਿੱਚ ਇੱਕ ਆਦਮੀ, ਉਹਦੀ ਜਨਾਨੀ ਤੇ ਨਾਲ ਤਿੰਨ ਬੱਚੇ ਰਹਿੰਦੇ ਸਨ। ਪਰਿਵਾਰ ਬਹੁਤ ਜ਼ਿਆਦਾ ਗਰੀਬ ਸੀ। ਖਾਣ ਵਾਲੇ ਪੰਜ ਸੀ, ਕਮਾਉਣ ਵਾਲਾ ਸਿਰਫ ਇੱਕ ਆਦਮੀ ਹੀ ਸੀਗਾ। ਦਿਨ ਇੱਦਾਂ ਹੀ ਬੀਤਦੇ ਗਏ, ਲੇਕਿਨ ਇੱਕ ਦਿਨ ਉਸ ਆਦਮੀ ਨੂੰ ਵੀ ਇੱਕ ਭਿਆਨਕ ਬਿਮਾਰੀ ਨੇ ਘੇਰਾ ਪਾ ਲਿਆ। ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਉਹ ਬਿਮਾਰੀ ਵੱਧਦੀ ਗਈ। ਇੱਕ ਟਾਈਮ 'ਤੇ ਆ ਕੇ ਉਸ ਆਦਮੀ ਦੀ ਮੌਤ ਹੋ ਗਈ। ਘਰ ਵਾਲੀ ਉਸ ਦੀ ਲਾਸ਼ ਲੈ ਕੇ ਘਰ ਵਿੱਚ ਬੈਠੀ ਸੀ, ਕਿਉਂਕਿ ਉਹਨਾਂ ਕੋਲ ਸੰਸਕਾਰ ਕਰਨ ਲਈ ਵੀ ਪੈਸੇ ਨਹੀਂ ਸਨ। ਜਦੋਂ ਇਹ ਗੱਲ ਪਿੰਡ ਦੇ ਪੰਚਾਇਤ ਕੋਲ ਪਹੁੰਚੀ ਤੇ ਉਹਨਾਂ ਨੇ ਕਿਹਾ ਕਿ ਇਹਦੇ ਕੋਲ ਤਾਂ ਪੈਸੇ ਨਹੀਂ ਹਨ ਤੇ ਸਾਨੂੰ ਹੀ ਇਹਦਾ ਸੰਸਕਾਰ ਕਰਨਾ ਪੈਣਾ ਹੈ। ਤੇ ਸਾਰੇ ਪਿੰਡ ਵਾਲਿਆਂ ਨੇ ਰਜ਼ਾ ਨਾਲ ਮਿਲ ਜੁਲ ਕੇ ਉਹਦਾ ਸੰਸਕਾਰ ਕੀਤਾ। ਫਿਰ ਉੱਥੇ ਇਹ ਵੀ ਗੱਲ ਹੋਈ ਕਿ ਜੇ ਇਹਦੇ ਕੋਲ ਸੰਸਕਾਰ ਦੇ ਪੈਸੇ ਨਹੀਂ ਸੀ ਤੇ ਇਹਦੇ ਕੋਲ ਭੋਗ ਦੇ ਪੈਸੇ ਕਿੱਥੋਂ ਹੋਣਗੇ? ਇੱਦਾਂ ਕਰਦੇ ਹਾਂ, ਭੋਗ ਵੀ ਅਸੀਂ ਸਾਰੇ ਜਾਣੇ ਮਿਲ ਕੇ ਪਾ ਦਿੰਦੇ ਹਾਂ। ਤੇਰ੍ਹਾਂ ਦਿਨ ਦਾ ਵਿੱਚ ਉਹਨਾਂ ਨੇ ਗੈਪ ਰੱਖਿਆ, ਲੇਕਿਨ ਉਸ ਤੇਰ੍ਹਾਂ ਦਿਨਾਂ ਵਿੱਚ ਉਹਨਾਂ ਦੇ ਪਰਿਵਾਰ ਨੇ, ਤਿੰਨ ਬੱਚਿਆਂ ਨੇ ਅਤੇ ਜਨਾਨੀ ਨੇ ਰੱਜ ਕੇ ਭੋਜਨ ਛਕਿਆ। ਸਵੇਰੇ ਸ਼ਾਮ ਤਿੰਨੋਂ ਟਾਈਮ ਉਹਨਾਂ ਨੂੰ ਰੱਜ ਕੇ ਭੋਜਨ ਮਿਲਦਾ ਸੀ, ਜਿਹੜਾ ਉਹਨਾਂ ਨੂੰ ਜ਼ਿੰਦਗੀ ਵਿੱਚ ਕਦੇ ਵੀ ਨਹੀਂ ਮਿਲਿਆ ਸੀ। ਕਿਸੇ ਵੇਲੇ ਇੱਕ ਡੰਗ ਦੀ ਖਾਂਦੇ ਸੀ ਅਤੇ ਕਿਸੇ ਵੇਲੇ ਉਹ ਵੀ ਨਹੀਂ ਖਾਂਦੇ ਸੀ ਅਤੇ ਬਿਨਾਂ ਖਾਏ ਦੇ ਹੀ ਸੋ ਜਾਂਦੇ ਸਨ। ਹੌਲੀ ਹੌਲੀ ਦਿਨ ਬੀਤਦੇ ਗਏ। ਇੱਦਾਂ ਕਰਦੇ ਤੇਰ੍ਹਾਂ ਦਿਨ ਵੀ ਬੀਤ ਗਏ ਅਤੇ ਉਸ ਆਦਮੀ ਦਾ ਭੋਗ ਵੀ ਪੈ ਗਿਆ। ਫਿਰ ਸਾਰੇ ਆਪਣੋ ਆਪਣੇ ਕੰਮੀਂ ਲੱਗ ਗਏ। ਉਹਨਾਂ ਦੇ ਘਰ ਫਿਰ ਉਸੇ ਤਰ੍ਹਾਂ ਦੀ ਗਰੀਬੀ ਆ ਗਈ। ਉਹਨਾਂ ਨੂੰ ਖਾਣ ਲਈ ਫਿਰ ਵੀ ਨਹੀਂ ਮਿਲਦਾ। ਕਿਸੇ ਵੇਲੇ ਇੱਕ ਡੰਗ ਮਿਲਦਾ ਬੱਚਿਆਂ ਨੂੰ ਅਤੇ ਕਿਸੇ ਵੇਲੇ ਨਾ ਮਿਲਦਾ। ਫਿਰ ਉਹਦੀ ਮਾਂ ਨੇ ਸੋਚਿਆ ਕਿ ਇੱਦਾਂ ਤਾਂ ਗੁਜ਼ਾਰਾ ਨਹੀਂ ਹੋਣਾ, ਹੁਣ ਮੈਨੂੰ ਹੀ ਕੋਈ ਨਾ ਕੋਈ ਕੰਮ ਕਰਨਾ ਪੈਣਾ ਔਰ ਇਹਨਾਂ ਤਿੰਨਾਂ ਬੱਚਿਆਂ ਨੂੰ ਪਾਲਣਾ ਪੈਣਾ। ਚਲੋ ਜੀ, ਉਹਨਾਂ ਦੀ ਮਾਂ ਰੋਜ਼ ਕੰਮ 'ਤੇ ਜਾਣ ਲੱਗ ਗਈ। ਥੋੜ੍ਹਾ ਬਹੁਤਾ ਖਾਣ ਜੋਗਾ ਉਹਨਾਂ ਨੂੰ ਜੁੜਨ ਲੱਗ ਗਿਆ। ਇੱਕ ਦਿਨ ਜਦੋਂ ਉਹਦੀ ਮਾਂ ਕੰਮ 'ਤੇ ਜਾ ਰਹੀ ਸੀ ਅਤੇ ਉਹਨਾਂ ਦਾ ਸਭ ਤੋਂ ਵੱਡਾ ਮੁੰਡਾ, ਤਿੰਨ ਬੱਚਿਆਂ 'ਚੋਂ ਸਭ ਤੋਂ ਵੱਡਾ ਮੁੰਡਾ ਬਹੁਤ ਜ਼ਿਆਦਾ ਬੁਖਾਰ ਨਾਲ ਤਪ ਰਿਹਾ ਸੀ, ਕੰਬ ਰਿਹਾ ਸੀ। ਉਹਦੀ ਮਾਂ ਨੇ ਜਦੋਂ ਦੇਖਿਆ, ਉਹ ਕਹਿੰਦੀ, ਮੈਂ ਨਹੀਂ ਜਾਣਾ ਕੰਮ ਕੁੰਮ 'ਤੇ, ਕਿਤੇ ਮੇਰਾ ਮੁੰਡਾ ਮਰ ਹੀ ਨਾ ਜਾਵੇ। ਇਹ ਸੁਣ ਕੇ ਜਿਹੜੇ ਛੋਟੇ ਦੋ ਬੱਚੇ ਸਨ, ਉਹ ਖੁਸ਼ ਹੋ ਗਏ। ਉਹਦੀ ਮਾਂ ਨੇ ਬੜੀ ਹੈਰਾਨੀ ਨਾਲ ਉਹਨੂੰ ਪੁੱਛਿਆ, ਤੁਸੀਂ ਕਿਉਂ ਖੁਸ਼ ਹੋ ਜਾਂਦੇ ਹੋ? ਮੈਂ ਤਾਂ ਕਹਿੰਦੀ ਕਿਤੇ ਤੁਹਾਡਾ ਵੱਡਾ ਭਰਾ ਨਾ ਮਰ ਜਾਏ ਅਤੇ ਮੈਂ ਕੰਮ 'ਤੇ ਨਹੀਂ ਜਾਣਾ। ਉਹ ਕਹਿੰਦੇ, ਮਾਂ, ਜਦੋਂ ਸਾਡਾ ਪਿਓ ਮਰਿਆ ਸੀ ਨਾ, ਉਦੋਂ ਅਸੀਂ ਤੇਰ੍ਹਾਂ ਦਿਨ ਰੱਜ ਕੇ ਰੋਟੀ ਖਾਧੀ ਸੀ। ਸਾਨੂੰ ਪਿੰਡ ਵਾਲਿਆਂ ਨੇ ਰੱਜ ਕੇ ਭੋਜਨ ਛਕਾਇਆ ਸੀ। ਹੁਣ ਜਦੋਂ ਸਾਡਾ ਭਰਾ ਮਰੇਗਾ, ਫਿਰ ਅਸੀਂ ਤੇਰ੍ਹਾਂ ਦਿਨ ਰੱਜ ਕੇ ਰੋਟੀ ਖਾਵਾਂਗੇ, ਸਾਨੂੰ ਸਵੇਰੇ ਸ਼ਾਮ ਰੋਟੀ ਮਿਲੇਗੀ। ਅਤੇ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਤੁਸੀਂ ਆਪ ਦੱਸਿਓ ਕਿ ਗਰੀਬੀ ਕਿਹਨੂੰ ਕਹਿੰਦੇ ਹਨ। ਜੇ ਤੁਹਾਡੇ ਕੋਲ ਪਾਉਣ ਲਈ ਕੱਪੜਾ ਹੈ ਨਾ, ਸਿਰ 'ਤੇ ਛੱਤ ਹੈ, ਖਾਣ ਲਈ ਖਾਣਾ ਹੈ, ਭੋਜਨ ਹੈ, ਬੱਚੇ ਤੁਹਾਡੇ ਲਾਇਕ ਨੇ, ਅਤੇ ਸਭ ਤੋਂ ਵੱਡੀ ਅਮੀਰੀ ਇਹੀ ਹੈ। ਬਾਕੀ ਤਾਂ ਸਭ ਦੁਨਿਆਵੀ ਲੋੜ ਹੈ। ਇਸ ਲਈ ਗੁਰੂ ਮਹਾਰਾਜ ਜੀ ਦਾ ਹਰ ਉਸ ਵੇਲੇ ਸ਼ੁਕਰਾਨਾ ਕਰਿਆ ਕਰੋ ਜਦੋਂ ਤੁਸੀਂ ਭੋਜਨ ਖਾਂਦੇ ਹੋ, ਜਦੋਂ ਤੁਸੀਂ ਤੁਰ ਫਿਰ ਸਕਦੇ ਹੋ, ਜਦੋਂ ਤੁਹਾਡੇ ਸਿਰ 'ਤੇ ਛੱਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।